ਮਾਰੂ ਮਹੱਲਾ ਤੀਜਾ। ਹਰਿ ਜੀਉ ਦਾਤਾ ਅਗਮ ਅਥਾਹਾ।
ਹੇ ਸਾਧ ਸੰਗਤ ਜੀ, ਹਰੀ ਅਕਾਲ ਪੁਰਖ ਮਹਾਰਾਜ ਜੀ ਦਾਤੇ ਹਨ, ਪਰ ਅਸੁੱਧ ਮਨ ਕਰਕੇ ਗਮਤਾ ਨਹੀਂ ਪਾਈ ਜਾ ਸਕਦੀ, ਪ੍ਰਕਿਰਤੀ ਕਰਕੇ ਥਾਹ ਨਹੀਂ ਪਾਇਆ ਜਾ ਸਕਦਾ, ਹੱਥ ਨਹੀਂ ਪਾਇਆ ਜਾਂਦਾ।
ਉਸ ਤਿਲ ਨਾ ਤਮਾਏ ਬੇਪਰਵਾਹ।
ਉਸ ਵਾਹਿਗੁਰੂ ਨੂੰ ਤਿਲ ਜਿੰਨੀ ਵੀ ਤਮਾ ਨਹੀਂ ਹੈ, ਖਾਸ਼ ਨਹੀਂ ਹੈ ਦੁਨੀਆ ਦੀ, ਤੇ ਤਮੋ ਗੁਣ ਨਹੀਂ ਹੈ, ਤਮਾਇ ਤਮ ਅੰਧੇਰਾ ਗਿਆਨ ਦਾ ਨਹੀਂ ਹੈ, ਬੇਪਰਵਾਹ ਬੇਖਾਸ਼ ਹੈ ਵਾਹਿਗੁਰੂ।
ਤਿਸਨੂੰ ਅੱਪੜ ਨਾ ਸਕੈ ਕੋਈ।
ਇਸ ਵਾਹਿਗੁਰੂ ਨੂੰ ਅੱਪੜ ਬਰਾਬਰ ਪਹੁੰਚ ਨਹੀਂ ਸਕਦਾ ਹੈ ਕੋਈ ਬਣ ਕੇ।
ਆਪੇ ਮੇਲ ਮਿਲਾਏ ਦਾ।
ਜਿਨ੍ਹਾਂ ਨੂੰ ਸਤਿਗੁਰਾਂ ਦੀ ਕਿਰਪਾ ਹੁੰਦੀ ਹੈ, ਹਉਮੈ ਮਿਟਦੀ ਹੈ, ਉਹਨਾਂ ਨੂੰ ਆਪਦੇ ਮੇਲ 'ਚ ਮਹਾਰਾਜ ਸ਼ਾਇਦ ਕੋਈ ਬਣ ਕੇ।
ਆਪੇ ਮੇਲ ਮਿਲਾਏ ਦਾ।
ਜਿਨ੍ਹਾਂ ਨੂੰ ਮਹਾਰਾਜ ਆਪਦੇ ਮੇਲ ਵਿੱਚ ਮਿਲਾਉਂਦਾ ਹੈ ਗੁਰਸਿੱਖਾਂ ਨੂੰ, ਉਹ ਮਿਲਦੇ ਹਨ।
ਤਿਸਨੂੰ ਅੱਪੜ ਨਾ ਸਕੈ ਕੋਈ।
ਇਸ ਵਾਹਿਗੁਰੂ ਨੂੰ ਕੋਈ ਆਪਣੀ ਹਉਮੈ ਦੇ ਸਹਿਤ ਹੋ ਕੇ ਨਹੀਂ ਪਹੁੰਚ ਸਕਦਾ।
ਆਪੇ ਮੇਲ ਮਿਲਾਏ ਦਾ।
ਜਿਨ੍ਹਾਂ ਦਾ ਆਪਾ ਭਾਵ ਮੇਟ ਦਿੰਦਾ ਹੈ, ਉਹਨੂੰ ਆਪਦੇ ਮੇਲ 'ਚ ਗੁਰਾਂ ਦੁਆਰਾ ਮਿਲਾ ਲੈਂਦਾ ਹੈ।
ਜੋ ਕਿਛ ਕਰੈ ਸੋ ਨਿਹਚਉ ਹੋਈ।
ਜੋ ਕੁਝ ਵਾਹਿਗੁਰੂ ਕਰਦਾ ਨਿਸ਼ਚੈ ਕਰਕੇ ਜਾਣੋ, ਉਹੋ ਹੀ ਹੁੰਦਾ ਹੈ, ਵਰਤਾਰਾ ਵਰਤਦਾ ਹੈ।
ਤਿਸ ਬਿਨ ਦਾਤਾ ਅਵਰ ਨਾ ਕੋਈ।
ਉਸ ਵਾਹਿਗੁਰੂ ਤੋਂ ਬਗੈਰ ਦਾਤਾ ਵੀ ਅਵਰਸਥਾਨ 'ਚ ਕੋਈ ਨਹੀਂ, ਭਾਵੇਂ ਕਿੰਨੇ ਦਾਤੇ ਬਣੇ ਫਿਰਦੇ, ਸਭ ਮੰਗਤੇ ਹਨ।
ਜਿਸਨੂੰ ਨਾਮ ਦਾਨ ਕਰੇ ਸੋ ਪਾਏ।
ਜਿਸ ਦੇ ਤਾਈਂ ਮਹਾਰਾਜ ਨਾਮ ਦਾ ਦਾਨ ਕਰਦੇ ਆ, ਉਹ ਪੁਰਸ਼ ਪਾਉਂਦੇ ਹਨ।
ਗੁਰ ਸਬਦੀ ਮੇਲਾਏ ਦਾ।
ਗੁਰੂ ਸਾਹਿਬ ਦੇ ਸ਼ਬਦ ਦੀ ਕਮਾਈ ਕਰਨ ਵਾਲਿਆਂ ਦੀ ਸੰਗਤ ਕਰਕੇ ਮੇਲ ਲੈਂਦਾ ਹੈ ਆਪਦੇ ਨਾਲ।
14 ਭਵਨ ਤੇਰੇ ਹਟਨਾਲੇ।
ਇਹ 14 ਜਿਹੜੇ ਲੋਕ ਹਨ, ਭਵਨ ਰਚੇ ਹੋਏ ਤੇਰੇ ਮਹਾਰਾਜ ਹਟਣ ਵਾਲੇ ਬਾਜ਼ਾਰ ਹਨਗੇ, ਭੂਰ ਮਹਿਰ ਭੋ ਪਤਾਲ ਆਦਿਕ 14 ਲੋਕ।
ਸਤਿਗੁਰ ਦਿਖਾਏ ਅੰਤਰ ਨਾਲੇ।
ਇਹ ਸਤਿਗੁਰੂ ਨੇ ਅੰਦਰ ਦਿਖਾਤੇ ਨਾਲ ਇਸੇ ਪ੍ਰਕਾਰ
14 ਭਵਨ ਤੇਰੇ ਹਟਨਾਲੇ।
ਇਹ 14 ਪੰਜੇ ਗਿਆਨ ਇੰਦਰੇ, ਪੰਜੇ ਕਰਮ ਇੰਦਰੇ, ਚਾਰੇ ਅੰਤਾ ਕਰਨੇ, 14 ਭਵਨ ਹਨਗੇ। ਇਹ ਤੇਰੇ ਹਟਨਾਲੇ ਬਾਜ਼ਾਰ ਬਣਾਏ ਹੋਏ ਹੈ। ਇਸੇ ਪ੍ਰਕਾਰ ਵਿਰਾਗ, ਵਿਵੇਕ, ਖੜ ਸੰਪਤੀ, ਮੋਖ ਇੱਛਾ, ਸਰਵਣ, ਮੰਨਣ, ਨਿਧਿਆਸਨ, ਤਤੁੰਗ ਦਾ ਸੋਧਨ ਆਠੇ ਹਨਗੇ। ਇਸੇ ਪ੍ਰਕਾਰ ਸਤ ਸੰਤੋਖ, ਦਇਆ, ਧਰਮ, ਵਿਚਾਰ ਆਦਿਕ ਪੰਜੇ ਹਨਗੇ। ਅਤੇ ਇਸੇ ਪ੍ਰਕਾਰ ਇੱਕ ਨਿਰੋਧ ਕੀਤਾ ਮਨ ਹੈ। ਇਹ 14 ਭਵਨ ਹਨਗੇ। ਇਹ ਤੇਰੇ ਹਟਨਾਲੇ ਬਾਜ਼ਾਰ ਬਣੇ ਹੋਏ ਹਨ।
ਸਤਿਗੁਰ ਦਿਖਾਏ ਅੰਤਰ ਨਾਲੇ।
ਅੰਦਰ ਨਾਲ ਹੀ ਗੁਰੂ ਸਾਹਿਬ ਨੇ ਦੈਵੀ ਗੁਣ ਜਿਹੜੇ ਸੀ ਪ੍ਰਗਟ ਕਰਕੇ ਦਿਖਾਤੇ ਹਨ।
ਨਾਵੈ ਕਾ ਵਾਪਾਰੀ ਹੋਵੈ,
ਜਿਹੜਾ ਮਹਾਰਾਜ ਦੇ ਨਾਮ ਦਾ ਭਾਈ ਵਪਾਰੀ ਬਣ ਜਾਂਦਾ ਹੈ।
ਗੁਰ ਸਬਦੀ ਕੋ ਪਾਇਦਾ।
ਸਤਿਗੁਰਾਂ ਦੀ ਸ਼ਬਦ ਦੀ ਕਮਾਈ ਕਰਕੇ ਕੋਈ ਕੋਈ ਇਹਨਾਂ ਗੁਣਾਂ ਦੀ ਧਾਰਨਾ ਨੂੰ ਪਾਉਂਦਾ ਹੈ।
ਸਤਿਗੁਰ ਸੇਵਿਐ ਸਹਿਜ ਆਨੰਦਾ,
ਜਿਹੜਾ ਸਤਿਗੁਰਾਂ ਦਾ ਸੇਵਨ ਭਜਨ ਕਰਦੇ ਹੈ, ਉਹਨਾਂ ਨੂੰ ਸਹਿਜ ਸਰੂਪ ਦਾ ਆਨੰਦ ਪ੍ਰਾਪਤ ਹੁੰਦਾ ਹੈ।
ਹਿਰਦੈ ਆਏ ਬੁੱਠਾ ਗੋਬਿੰਦਾ।
ਮਹਾਰਾਜ ਸਾਨੂੰ ਪਤਾ ਨਹੀਂ ਲੱਗਦਾ ਸਹਿਜ ਆਨੰਦ ਕੀ ਹੈ। ਮਹਾਰਾਜ ਕਹਿੰਦੇ ਹਿਰਦੇ 'ਚ ਆ ਕੇ ਵਸ ਜਾਂਦਾ ਗੋਬਿੰਦ ਪਰਮੇਸ਼ਰ।
ਸਹਜੇ ਭਗਤ ਕਰੇ ਦਿਨ ਰਾਤੀ,
ਫਿਰ ਬਿਨਾਂ ਯਤਨ ਤੋਂ ਨਿਰਜਤਨ ਹੀ ਮਹਾਰਾਜ ਸਾਹਿਬ ਦੀ ਸੁਤੇ ਸਿੱਧ ਭਗਤੀ ਕਰੀ ਜਾਂਦਾ ਹੈ। ਅਵਿਦਿਆ ਰੂਪੀ ਰਾਤ ਨੂੰ ਬ੍ਰਹਮ ਗਿਆਨ ਰੂਪੀ ਦਿਨ ਹੋ ਜਾਂਦਾ ਹੈ।
ਆਪੇ ਭਗਤ ਕਰਾਇਦਾ।
ਆਪ ਹੀ ਸਤਿਗੁਰੂ ਰੂਪ ਹੈ, ਆਪੇ ਭਗਤੀ ਕਰਾਉਂਦਾ ਹੈ।
ਸਤਿਗੁਰ ਤੇ ਵਿਛੜੇ ਤਿੰਨੀ ਦੁਖ ਪਾਇਆ,
ਜਿਹੜੇ ਸਤਿਗੁਰੂ ਮਹਾਰਾਜ ਸਾਹਿਬ ਨਾਲੋਂ ਵਿਛੜ ਚੁੱਕੇ ਹੈ, ਉਹਨਾਂ ਨੂੰ ਸੁੱਖ ਤਾਂ ਨਹੀਂ ਕਿਤੋਂ ਪ੍ਰਾਪਤ ਹੋਇਆ, ਜੰਮਣ ਮਰਨ ਦਾ ਦੁੱਖ ਹੀ ਉਹਨਾਂ ਨੂੰ ਪਾਉਣਾ ਕੀਤਾ ਹੈ।
ਅਨ ਦਿਨ ਮਾਰੀਐ ਦੁਖ ਸਵਾਇਆ।
ਰਾਤ ਨੇ ਉਹ ਕਾਮ ਕਰਕੇ ਕ੍ਰੋਧ ਕਰਕੇ ਮਾਰੇ ਜਾਂਦੇ ਹੈ। ਸਵਾਇਆ ਬਹੁਤਾ ਹੀ ਦੁੱਖ ਹੀ ਦੁੱਖ ਹੈ ਉਹਨਾਂ ਨੂੰ।
ਮੱਥੇ ਕਾਲੇ ਮਹਿਲ ਨਾ ਪਾਵਹਿ,
ਉਹਨਾਂ ਦੇ ਮੱਥੇ ਕਾਲੇ ਮੂੰਹ ਹੋਏ ਹਨਗੇ, ਮਹਲ ਸਰੂਪ ਨੂੰ ਨਹੀਂ ਪਾਉਂਦੇ, ਕਲੰਕ ਲੱਗੇ ਹੋਏ ਹੈ, ਇਹ ਕਾਲੇ ਮੱਥੇ ਹੈ। ਅੰਤਾਕਰਨ ਅਗਿਆਨ ਕਰਕੇ ਕਾਲੇ ਮੱਥੇ ਹੋਏ ਹਨ, ਮਹਲ ਸਰੂਪ ਨੂੰ ਨਹੀਂ ਉਹ ਪਾ ਸਕਦੇ ਹਨ।
ਮਹਿਲ ਨਾ ਪਾਵਹਿ, ਦੁਖ ਹੀ ਵਿੱਚ ਦੁਖ ਪਾਇਦਾ।
ਇੱਕ ਤਾਂ ਜੰਮਣ ਮਰਨ ਦਾ ਦੁੱਖ ਹੈ, ਹੋਰ ਦੁੱਖ ਵਿੱਚ ਦੁੱਖ, ਹੋਰ ਆਸਾ ਤ੍ਰਿਸ਼ਨਾ ਵਿਕਾਰਾਂ ਦੇ ਦੁੱਖਾਂ ਨੂੰ ਪਾਉਂਦੇ ਹਨ।
ਸਤਿਗੁਰ ਸੇਵ ਹੈ ਸੇ ਵਡ ਭਾਗੀ,
ਜਿਹੜੇ ਸਤਿਗੁਰੂ ਮਹਾਰਾਜ ਸਾਹਿਬ ਦਾ ਸੇਵਨ ਭਜਨ ਕਰਦੇ ਉਹ ਬਹੁਤ ਵੱਡਿਆਂ ਭਾਗਾਂ ਵਾਲੇ ਹਨ।
ਸਹਿਜ ਭਾਇ ਸੱਚੀ ਲਿਵ ਲਾਗੀ।
ਉਹ ਸਹਿਜੇ ਸ਼ਾਂਤੀ ਸੁਭਾਅ ਉਹਨਾਂ ਦੇ ਅੰਦਰ ਹੈ, ਸੱਚੀ ਵਾਹਿਗੁਰੂ ਚ ਉਹਨਾਂ ਦੀ ਲਿਵ ਲੱਗੀ ਹੋਈ ਹੈ, ਹਰ ਵਕਤ ਬਿਰਤੀ ਜੁੜੀ ਹੋਈ ਹੈ।
ਸੱਚੋ ਸੱਚ ਕਮਾਵਹਿ ਸਦ ਹੀ,
ਉਹ ਸਦਾ ਵਾਸਤੇ ਸੱਚੇ ਨਾਮ ਦਾ ਸਰਵਣ ਕਰਦੇ ਹੈ, ਸੱਚੇ ਨਾਮ ਦਾ ਮੰਨਣ ਕਰਦੇ ਹੈ ਤੇ ਸੱਚੇ ਦੀ ਕਮਾਈ ਕਰਦੇ ਹੈ।
ਸੱਚੈ ਮੇਲ ਮਿਲਾਏ ਦਾ।
ਸੱਚੇ ਪਾਤਸ਼ਾਹ ਜੀ ਆਪਦੇ ਮੇਲ 'ਚ ਉਹਨਾਂ ਨੂੰ ਮਿਲਾ ਲੈਂਦਾ ਹੈ।
ਜਿਸਨੂੰ ਸੱਚਾ ਦੇ ਸੋ ਪਾਏ,
ਜਿਸ ਨੂੰ ਸੱਚਾ ਪਾਤਸ਼ਾਹ ਆਪ ਨਾਮ ਦੇਵੇ ਉਹ ਪੁਰਖ ਪਾ ਸਕਦੇ ਹਨ।
ਅੰਤਰ ਸਾਚ ਭਰਮ ਚੁਕਾਏ।
ਮਹਾਰਾਜ ਕਿਸ ਪ੍ਰਕਾਰ ਪਾਉਂਦੇ? ਕਹਿੰਦੇ ਅੰਦਰ ਜਿਨ੍ਹਾਂ ਦੇ ਸੱਚਾ ਨਾਮ ਵਸਦਾ ਹੈ ਉਹ ਭਰਮ ਨੂੰ ਅੰਦਰੋਂ ਚੁਕਾ ਦਿੰਦੇ ਹਨ।
ਸੱਚ ਸੱਚੈ ਕਾ ਆਪੇ ਦਾਤਾ,
ਆਪ ਹੀ ਸੱਚ ਨਿਸ਼ਚੈ ਕਰਕੇ ਸੱਚੇ ਨਾਮ ਦਾ ਸਤਿਗੁਰੂ ਰੂਪ ਹੋ ਕੇ ਦਾਤਾ ਹੈ।
ਜਿਸ ਦੇਵੈ ਸੋ ਸੱਚ ਪਾਇਦਾ।
ਜਿਸ ਨੂੰ ਮਹਾਰਾਜ ਸਾਹਿਬ ਸੱਚਾ ਸੁਖ ਦਿੰਦੇ ਉਹ ਪਾਉਂਦਾ ਹੈ।
ਆਪੇ ਕਰਤਾ ਸਭਨਾ ਕਾ ਸੋਈ,
ਇਹ ਭਾਈ ਆਪ ਹੀ ਕਰਤਾ ਪੁਰਖ ਹੈ, ਸਾਰਿਆਂ ਦੇ ਰਚਣ ਵਾਲਾ ਸੋਈ ਤਤਪਦ ਦਾ ਲੱਖ ਅਰਥ ਰੂਪ ਹੈ।
ਜਿਸਨੂੰ ਆਪ ਬੁਝਾਏ ਬੂਝੈ ਕੋਈ।
ਜਿਸ ਨੂੰ ਮਹਾਰਾਜ ਸਾਹਿਬ ਆਪ ਕਿਰਪਾ ਕਰਕੇ ਸਮਝਾਉਂਦੇ ਹੈ ਉਹ ਕੋਈ ਕੋਈ ਬੁੱਝੈ ਗੁਰਮੁਖ ਸਮਝਦੇ ਹਨ।
ਆਪੇ ਬਖਸ਼ੇ ਦੇ ਵਡਿਆਈ।
ਆਪ ਬਖਸ਼ੇ ਹੈ ਸੰਸਾਰ ਨੂੰ ਤਾਰਨ ਵਾਸਤੇ ਗੁਰੂ ਸਰੂਪ, ਜਿਨ੍ਹਾਂ ਨੂੰ ਗੁਰੂ ਸਾਹਿਬ ਵਡਿਆਈ ਦਿੰਦੇ ਹੈ ਉਹਨਾਂ ਨੂੰ ਆਪ ਮਹਾਰਾਜ ਬਖਸ਼ਿਆ ਹੈ।
ਆਪੇ ਮੇਲ ਮਿਲਾਏ ਦਾ।
ਆਪ ਹੀ ਆਪਦੇ ਮੇਲ 'ਚ ਉਹਨਾਂ ਨੂੰ ਮਿਲਾ ਲੈਂਦਾ ਹੈ ਕਿਰਪਾ ਕਰਕੇ।
ਹਉਮੈ ਕਰਦਿਆ ਜਨਮ ਗਵਾਇਆ।
ਇਹ ਜੀਆਂ ਨੂੰ ਵੇਖ ਲਓ, ਹਉਮੈ ਕਰਦਿਆਂ ਕਰਦਿਆਂ ਨੇ ਸਾਰਾ ਜਨਮ ਹੀ ਐਵੇਂ ਵਿਅਰਥ ਗਵਾ ਲਿਆ।
ਆਗੈ ਮੋਹ ਨਾ ਚੂਕੈ ਮਾਇਆ।
ਅੱਗੇ ਪਰਲੋਕ 'ਚ ਜਦੋਂ ਗਏ ਉਦੋਂ ਕਿਵੇਂ ਮੋਹ ਚੱਕਿਆ ਜਾਊਗਾ? ਮਾਇਆ ਦਾ ਮੋਹ ਬਣਿਆ ਰਹੂਗਾ। ਜਿਤ ਲਾਗੋ ਮਨ ਵਾਸਨਾ ਅੰਤ ਸਾਈ ਪ੍ਰਗਟਾਨੀ, ਜਿਸ ਵਾਸਨਾ 'ਚ ਮਨ ਲੱਗਾ ਅੰਤ ਨੂੰ ਉਹੀ ਪ੍ਰਗਟ ਹੋਣੀ ਹੈ। ਅੰਤ ਕਾਲ ਜੋ ਮੰਦਰ ਸਿਮਰੇ ਐਸੀ ਚਿੰਤਾ ਮੈਂ ਜੇ ਮਰੈ, ਪ੍ਰੇਤ ਜੋਨ ਬਲ ਬਲ ਅਵਤਰੈ। ਅੰਤ ਕਾਲ ਜੋ ਪੁੱਤਰ ਨੂੰ ਸਿਮਰਦਾ ਹੈ ਉਹ ਫਿਰ ਸੂਕਰ ਜੋਨ ਬਲ ਬਲ ਅਵਤਰੈ। ਇਉਂ ਮਾਇਆ ਦਾ ਮੋਹ ਅੱਗੇ ਨਹੀਂ ਚੱਕਿਆ ਜਾਣਾ, ਜਿਹੜਾ ਹੁਣ ਨਹੀਂ ਚੱਕ ਸਕਦਾ। ਅੱਗੇ ਨਾ ਪਰਦੇ ਦਾ ਹੈ, ਪਰਦਾ ਮਾਇਆ ਦੇ ਮੋਹ ਦਾ ਅੱਗੇ ਆਇਆ ਹੋਇਆ, ਇਹ ਚੱਕਿਆ ਨਹੀਂ ਜਾਂਦਾ ਜੀਵ ਦੇ ਪਾਸੋਂ।
ਅੱਗੈ ਜਮ ਕਾਲ ਲੇਖਾ ਲੇਵੈ।
ਅੱਗੇ ਪਰਲੋਕ 'ਚ ਫਿਰ ਜੋ ਜਮ ਕਾਲ ਕਰਨ ਵਾਲਾ ਹਿਸਾਬ ਕਿਤਾਬ ਲੈਂਦਾ ਹੈ,
ਜਿਉ ਤਿਲ ਘਾਣੀ ਪੀੜਾਇਂਦਾ।
ਇਹੋ ਜਿਹਾ ਹਿਸਾਬ ਲੈਂਦਾ ਜਿਵੇਂ ਤਿਲਾਂ ਨੂੰ ਘਾੜੀ 'ਚ ਪੀੜ ਕੇ ਖਲ ਕੱਢੀ ਜਾਂਦੀ ਹੈ, ਐਂ ਖਲ ਜੜ ਜੂਨਾਂ ਨੂੰ ਪ੍ਰਾਪਤ, ਜਾਂ ਪੱਥਰ ਬਣ ਗਿਆ ਜਾਂ ਬਿਰਛ ਬਣ ਗਿਆ। ਜਿਹੜੀ ਰੂਹ ਹੈ ਹਰਕਤ ਕਰਨ ਵਾਲੀ ਉਹ ਜੜ ਹੋ ਜਾਂਦੀ ਹੈ, ਤੇਲ ਵਾਂਗੂ ਪਾਸੇ ਨਿਕਲ ਜਾਂਦੀ ਹੈ। ਐਂ ਘਾਣੀ 'ਚ ਤਿਲਾਂ ਦੇ ਪੀੜਨ ਵਾਲੀ ਹਾਲਤ ਹੁੰਦੀ ਹੈ ਪਰਲੋਕ ਵਿੱਚ, ਐਸਾ ਦੰਡ ਦਿੱਤਾ ਜਾਂਦਾ ਹੈ।
ਪੂਰੈ ਭਾਗ ਗੁਰ ਸੇਵਾ ਹੋਈ।
ਜਿਨ੍ਹਾਂ ਦੇ ਪੂਰਨ ਨਿਸ਼ਕਾਮ ਕਰਮ ਕੀਤੇ ਹੋਏ ਹੈ ਉਹਨਾਂ ਤੋਂ ਇਸ ਮਨੁੱਖਾ ਜਨਮ 'ਚ ਸਤਿਗੁਰੂ ਮਹਾਰਾਜ ਸਾਹਿਬ ਦੀ ਟਹਿਲ ਹੋਈ ਹੈ।
ਨਦਰ ਕਰੇ ਤਾਂ ਸੇਵੇ ਕੋਈ।
ਹੇ ਭਾਈ, ਜੇ ਮਹਾਰਾਜ ਕਿਰਪਾ ਦ੍ਰਿਸ਼ਟੀ ਕਰੇ ਤਾਂ ਕੋਈ ਸੇਵਾ ਕਰ ਸਕਦਾ ਹੈ, ਟਹਿਲ ਕਰ ਭਜਨ ਬੰਦਗੀ ਦੀ ਸੇਵਾ ਕਰ ਸਕਦਾ ਹੈ। ਮਹਾਰਾਜ ਦੀ ਕਿਰਪਾ ਤੋਂ ਬਿਨਾਂ ਸੇਵਾ ਨਹੀਂ ਹੁੰਦੀ।
ਜਮ ਕਾਲ ਤਿਸ ਨੇੜ ਨਾ ਆਵੈ।
ਜੋ ਸੱਚਾ ਸੇਵਕ ਹੈ, ਆਪ ਜਪਦਾ ਜਪਾਉਂਦਾ ਹੈ, ਉਹਨਾਂ ਦੇ ਜਮਕਾਲ ਨੇੜੇ ਨਹੀਂ ਆ ਸਕਦਾ।
ਮਹਿਲ ਸੱਚੈ ਸੁਖ ਪਾਇਦਾ।
ਸੱਚੇ ਮਹਿਲ ਤੁਰੀਆ ਪਦ ਵਿੱਚ, ਸਤਸੰਗਤ ਰੂਪੀ ਮਹਿਲ ਵਿੱਚ, ਸਰੂਪ ਸੱਚਖੰਡ ਰੂਪੀ ਮਹਿਲ ਵਿੱਚ
ਸੁਖ ਪਾਇਦਾ।
ਉਹ ਸੁਖ ਸਰੂਪ ਨੂੰ ਪਾਉਂਦਾ ਹੈ।
ਤਿਨ ਸੁਖ ਪਾਇਆ ਜੋ ਤੁਧ ਭਾਏ।
ਜਿਹੜੇ ਮਹਾਰਾਜ ਆਪ ਨੂੰ ਭਾ ਗਏ ਹਨ ਸੇਵਾ ਭਾਵਨਾ ਵਿੱਚ ਸਰਧਾ ਕਰਕੇ, ਉਹਨਾਂ ਨੇ ਤੇਰੇ ਸੁਖ ਸਰੂਪ ਨੂੰ ਪਾ ਲਿਆ ਹੈ।
ਪੂਰੈ ਭਾਗ ਗੁਰ ਸੇਵਾ ਲਾਏ।
ਭਾਈ ਜਿਨ੍ਹਾਂ ਦੇ ਪੂਰਨ ਨਿਸ਼ਕਾਮ ਕਰਮਾਂ ਰੂਪੀ ਭਾਗ ਹੈ, ਉਹਨਾਂ ਨੂੰ ਸਤਿਗੁਰੂ ਜੀ ਨੇ ਆਪ ਦੀ ਸੇਵਾ ਚ ਲਾਇਆ ਹੈ।
ਤੇਰੇ ਹੱਥ ਹੈ ਸਭ ਵਡਿਆਈ।
ਹੇ ਮਹਾਰਾਜ, ਇਹ ਵਡਿਆਈ ਸਾਰੀ ਆਪ ਦੇ ਅਧੀਨ ਹੈ, ਹੱਥ ਰੱਖੀ ਹੋਈ ਹੈ।
ਜਿਸ ਦੇਵ ਹੈ ਸੋ ਪਾਇਦਾ।
ਜਿਹਨੂੰ ਮਹਾਰਾਜ ਸਤਿਗੁਰਾਂ ਦੁਆਰਾ ਬਖਸ਼ਿਸ਼ ਕਰਕੇ ਦੇ ਦਿੰਦੇ, ਉਹ ਪਾ ਲੈਂਦੇ ਇਸ ਦਾਤ ਦੇ ਤਾਈਂ।
ਅੰਦਰ ਪ੍ਰਗਾਸ ਗੁਰੂ ਤੇ ਪਾਏ।
ਅੰਦਰ ਗਿਆਨ ਦਾ ਕੋਟ ਸੂਰ ਨਾਨਕ ਪ੍ਰਕਾਸ਼ ਵਾਲਾ ਜਿਹੜਾ ਪ੍ਰਕਾਸ਼ ਹੈ, ਇਹ ਨਾਮ ਜਪਤ ਕੋਟ ਸੂਰ ਉਜਾਰਾ ਬਿਨਸੇ ਭਰਮ ਅੰਧੇਰਾ। ਬ੍ਰਹਮ ਗਿਆਨ ਦਾ, ਪਰੋਖ ਗਿਆਨ ਦਾ ਜਿਹੜਾ ਪ੍ਰਕਾਸ਼ ਹੈ, ਨਿਰਾਵਰਨ, ਪਰਦੇ ਤੋਂ ਰਹਿਤ ਵਾਹਿਗੁਰੂ ਦੇ ਸਰੂਪ ਦੀ ਸੁਖਿਆਤ, ਇਹ ਸਤਿਗੁਰਾਂ ਦੀ ਕਿਰਪਾ ਕਰਕੇ ਕੋਈ ਪਾ ਸਕਦਾ ਅੰਤਰ ਪ੍ਰਗਾਸ।
ਅੰਦਰ ਪ੍ਰਗਾਸ ਗੁਰੂ ਤੇ ਪਾਏ।
ਸਤਿਗੁਰਾਂ ਤੋਂ ਹੀ ਪ੍ਰਾਪਤ ਹੋ ਸਕਦਾ, ਅੰਦਰੇ ਪ੍ਰਕਾਸ਼ ਰੂਪ ਵਾਹਿਗੁਰੂ ਹੈ।
ਨਾਮ ਪਦਾਰਥ ਮਨ ਵਸਾਏ।
ਸਤਿਗੁਰਾਂ ਤੋਂ ਮਹਾਰਾਜ ਕਿਵੇਂ ਪਾਈਦਾ? ਕਹਿੰਦੇ ਨਾਮ ਰੂਪੀ ਪਦਾਰਥ ਨੂੰ ਸਰਵਣ ਕਰੇ, ਫਿਰ ਮਨ 'ਚ ਮੰਨਣ ਕਰੇ, ਫਿਰ ਵਸਾਵੇ ਕਮਾਵੇ, ਇਉਂ ਗੁਰਾਂ ਦੁਆਰਾ ਅੰਦਰੋਂ ਹੀ ਪ੍ਰਕਾਸ਼ ਪਾ ਸਕਦਾ ਹੈ।
ਗਿਆਨ ਰਤਨ ਸਦਾ ਘਟ ਚਾਨਣ।
ਇਹ ਗਿਆਨ ਰੂਪੀ ਰਤਨ ਉਹਨਾਂ ਨੂੰ ਪ੍ਰਾਪਤ ਹੋ ਜਾਂਦਾ ਹੈ। ਸਦਾ ਸਾਰਿਆਂ ਘਟਾਂ ਜਿਹੜਾ ਚੰਨ ਰੋਸ਼ਨੀ ਕਰਨ ਵਾਲਾ, ਪ੍ਰਕਾਸ਼ ਕਰਨ ਵਾਲਾ ਹੈ।
ਅਗਿਆਨ ਅੰਧੇਰ ਗਵਾਇਦਾ।
ਜਿਹੜਾ ਅਗਿਆਨ ਦਾ ਹਨੇਰਾ ਸੱਚੇ ਪਾਤਸ਼ਾਹ ਗਵਾ ਦਿੰਦੇ, ਅਸੀਂ ਮਿਹਰ ਕਰ ਦਿੰਦੇ ਹਨ।
ਅਗਿਆਨੀ ਅੰਧੇ ਦੂਜੈ ਲਾਗੇ।
ਜਿਹੜੇ ਅਗਿਆਨੀ ਪੁਰਖ ਆ ਉਹੀ ਮਨਬੁੱਧ ਰੂਪੀ ਨੇਤਰਾਂ ਤੋਂ ਹੀਣੇ ਅੰਨੇ ਹਨ, ਉਹ ਦੂਜੇ ਪਾਸੇ ਦੁਆਰ 'ਤੇ ਲੱਗੇ ਹੋਏ ਹਨ।
ਬਿਨ ਪਾਣੀ ਡੁੱਬ ਮੂਏ ਅਭਾਗੇ।
ਜਿਵੇਂ ਪਾਣੀ ਤੋਂ ਬਿਨਾਂ ਅਭਾਗੇ ਆਦਮੀ ਮਰ ਕੇ ਜਾਣ, ਆਪ ਦਾ ਪਰਿਵਾਰ ਜਿੰਨਾ ਵੇਲ ਨਾ ਤੂੰਬੜੀ ਮਾਇਆ ਠੱਗੇ ਠੱਗ, ਨਾ ਇਸਤਰੀ ਹੈ ਨਾ ਪੁੱਤਰ ਹੈ ਨਾ ਧੀਆਂ, ਫਿਰ ਵੀ ਮਾਇਆ ਰੂਪੀ ਠੱਗ ਨੇ ਠੱਗ ਲਏ। ਇਸ ਪ੍ਰਕਾਰ ਪਾਣੀ ਤੋਂ ਬਿਨਾਂ ਹੀ ਡੁੱਬ ਕੇ, ਸੋ ਪਦਾਰਥਾਂ ਰੂਪੀ ਪਾਣੀ ਤੋਂ ਬਗੈਰ ਹੀ ਸੱਤ ਮੰਨ ਕੇ ਪਦਾਰਥ ਸੱਤੇ ਸੱਚ ਨਹੀਂ ਹਨ, ਉਹਨਾਂ ਨੂੰ ਸੱਚ ਮੰਨ ਕੇ ਭਾਗਾਂ ਤੋਂ ਹੀਣੇ ਡੁੱਬ ਕੇ ਮਰ ਗਏ ਇਹਦੇ ਵਿੱਚ।
ਚਲਦਿਆਂ ਘਰ ਦਰ ਨਜ਼ਰ ਨਾ ਆਵੈ।
ਜਦੋਂ ਦੁਨੀਆ ਚੋਂ ਕੂਚ ਕਰਾਂਗੇ ਉਦੋਂ ਵੀ ਇਹ ਬੜਾ ਘਰਾਂ, ਚੰਗੇ ਘਰਾਂ ਵਾਲਾ ਹੈ, ਚੰਗੇ ਇਹਦੀਆਂ ਹਵੇਲੀਆਂ ਬਣੀਆਂ, ਚੰਗੇ ਬੂਹੇ ਹੈ, ਇਹ ਕਿਸੇ ਦੀ ਨਿਗਾਹ 'ਚ ਨਹੀਂ ਆਉਣਾ।
ਜਮ ਦਰ ਬਾਧਾ ਦੁਖ ਪਾਇਦਾ।
ਉਦੋਂ ਵੀ ਉਹਨੇ ਕਹਿਣਾ ਮੇਰੀ ਬੜੀ ਹਵੇਲੀ ਸੀ, ਮੇਰੇ ਬੜੇ ਦਰਵਾਜ਼ੇ ਸੀ, ਮੈਨੂੰ ਵੀ ਆਰਾਮ ਦਿਓ। ਇਸ ਪ੍ਰਕਾਰ ਨਹੀਂ ਨਜ਼ਰ ਕਿਸੇ ਦੇ ਆਉਣਾ, ਉਸ ਵੇਲੇ ਕਰਨੀ ਅਨੁਸਾਰ ਹੀ ਸੁੱਖ ਦੁੱਖ ਹੋਣਾ ਹੈ।
ਜਮ ਦਰ ਬਾਧਾ ਦੁਖ ਪਾਇਦਾ।
ਜਮਾਂ ਦੇ ਦਰ 'ਚ ਬੱਧਾ ਹੋਇਆ ਅੰਤ ਨੂੰ ਦੁੱਖ ਹੀ ਪਾਉਂਦਾ ਐਸਾ ਜੀਵ।
ਬਿਨ ਸਤਿਗੁਰ ਸੇਵੇ ਮੁਕਤ ਨਾ ਹੋਈ।
ਸਤਿਗੁਰੂ ਸਾਹਿਬ ਦੀ ਟਹਿਲ ਕਰੀ ਤੋਂ ਬਗੈਰ ਮੁਕਤ ਨਹੀਂ ਕਿਸੇ ਦੀ ਹੋ ਸਕਦੀ। ਇਸੇ ਪ੍ਰਕਾਰ ਫੇਰ ਪੜੋ ਕਰਦਾ।
ਚਲਦਿਆਂ ਘਰ ਦਰ ਨਜ਼ਰ ਨਾ ਆਵੈ।
ਜਿਸ ਵੇਲੇ ਸਾਧ ਸੰਗਤ ਜੀ ਘਰ ਚੱਲੇਗਾ ਉਸ ਵੇਲੇ ਘਰ ਸਰੂਪ ਤੇ ਦਰ ਗਿਆਨ ਨਹੀਂ ਨਿਗਾਹ ਚ ਆਉਣਾ, ਪਹਿਲੇ ਨਹੀਂ ਜੇ ਤੈਂ ਪ੍ਰਾਪਤ ਕੀਤਾ ਹੈ।
ਜਮ ਦਰ ਬਾਧਾ ਦੁਖ ਪਾਇਦਾ।
ਜਮਾਂ ਦੇ ਦਰ 'ਚ ਬੱਧਾ ਹੋਇਆ ਦੁੱਖਾਂ ਨੂੰ ਪਾਉਂਦਾ ਹੈ ਜੀਵ।
ਬਿਨ ਸਤਿਗੁਰ ਸੇਵੇ ਮੁਕਤ ਨਾ ਹੋਈ।
ਸਤਿਗੁਰੂ ਸਾਹਿਬ ਦੀ ਟਹਿਲ ਸੇਵਾ ਕਰੀ ਬਗੈਰ ਮੁਕਤ ਨਹੀਂ ਕਿਸੇ ਦੀ ਵੀ ਹੁਣ ਤੱਕ ਹੋਈ।
ਗਿਆਨੀ ਧਿਆਨੀ ਪੁੱਛੋ ਕੋਈ।
ਜੇ ਸੰਸਾ ਤਾਂ ਗਿਆਨੀਆਂ ਨੂੰ ਪੁੱਛ ਕੇ ਦੇਖ ਲਓ, ਵਿਦਵਾਨ ਜਿਹੜੇ ਤੱਤ ਵੇਤੇ ਹੈ, ਧਿਆਨ ਲਾਉਣ ਵਾਲੇ ਸਰਗੁਣ ਦਿਆਂ ਨੂੰ ਪੁੱਛ ਕੇ ਵੇਖ ਲਓ ਕੋਈ।
ਸਤਿਗੁਰ ਸੇਵੇ ਤਿਸ ਮਿਲੈ ਵਡਿਆਈ।
ਗਿਆਨੀ ਜੋ ਵਿਆਸ ਆਦਿਕਾਂ ਦੇ ਪੁਸਤਕ ਹੈ, ਧਿਆਨੀ ਜੋ ਪਤੰਜਲੀ ਆਦਿਕਾਂ ਦੇ ਹੈ, ਉਹਨਾਂ ਨੂੰ ਪੁੱਛ ਕੇ ਵੇਖ ਲਓ।
ਸਤਿਗੁਰ ਸੇਵੇ ਤਿਸ ਮਿਲੈ ਵਡਿਆਈ।
ਜਿਹੜਾ ਸਤਿਗੁਰੂ ਸਾਹਿਬ ਦੀ ਸੇਵਾ ਕਰੇ ਉਹਨਾਂ ਨੂੰ ਵਡਿਆਈ ਅੰਮ੍ਰਿਤ ਨਾਮ ਦੀ ਮਿਲਦੀ ਹੈ।
ਦਰ ਸੱਚੈ ਸੋਭਾ ਪਾਇਦਾ।
ਉਹ ਸੱਚੇ ਦਰ ਦਰਗਾਹ ਵਿੱਚ ਸੋਭਾ ਨੂੰ ਪਾਉਂਦੇ ਹਨ।
ਸਤਿਗੁਰ ਨੂੰ ਸੇਵੇ ਤਿਸ ਆਪ ਮਿਲਾਏ।
ਜਿਹੜੇ ਸਤਿਗੁਰੂ ਮਹਾਰਾਜ ਦੀ ਸੇਵਾ ਕਰਦੇ ਉਹਨੂੰ ਆਪ ਮੇਰਾ ਵਾਹਿਗੁਰੂ ਮੇਲ ਲੈਂਦਾ ਹੈ।
ਮਮਤਾ ਕਾਟ ਸੱਚ ਲਿਵ ਲਾਏ।
ਉਹਦੀ ਮੇਰ ਮਹਾਰਾਜ ਕੱਟ ਦਿੰਦੇ ਹੈ, ਸੱਚ ਨਾਮ 'ਚ ਗੁਰੂ ਸਾਹਿਬ ਲਿਵ ਲਗਾ ਦਿੰਦੇ ਹਨ।
ਸਦਾ ਸੱਚ ਵਣਜਹਿ ਵਾਪਾਰੀ।
ਉਹ ਸਦਾ ਮਹਾਂਪੁਰਖ ਸੱਚ ਨੂੰ ਬਣ ਜਾਏ ਖਰੀਦਦੇ ਹੈ, ਵਪਾਰੀ ਬਣ ਕੇ ਹੋਰਨਾਂ ਨੂੰ ਨਾਮ ਦਾ ਵਪਾਰ ਕਰਾਉਂਦੇ ਹਨ।
ਨਾਮੋ ਲਾਹਾ ਪਾਇਦਾ।
ਉਹ ਨਾਮ ਦਾ ਹੀ ਲਾਹਾ ਪਰਲੋਕ ਵਿੱਚ ਇਸ ਲੋਕ 'ਚ ਪਾਉਂਦਾ ਹੈ।
ਆਪੇ ਕਰੇ ਕਰਾਏ ਕਰਤਾ।
ਉਹਨਾਂ ਗੁਰਮੁਖਾਂ ਨੂੰ ਨਿਸ਼ਚੈ ਹੋ ਗਿਆ ਕਿ ਆਪ ਹੀ ਕਰਦਾ ਹੈ ਗੁਰੂ ਰੂਪ ਹੋ ਕੇ, ਆਪ ਹੀ ਕਰਾਉਂਦਾ ਸਿੱਖਾਂ ਦੇ ਪਾਸੋਂ ਕਰਤਾ ਪੁਰਖ।
ਸ਼ਬਦ ਮਰੈ ਸੋਈ ਜਨ ਮੁਕਤਾ।
ਜਿਹੜਾ ਸ਼ਬਦ ਕਰਕੇ ਜੀਵਤ ਭਾਵ ਤੋਂ ਮਰੇ ਉਹ ਪੁਰਖ ਮੁਕਤ ਹੈ।
ਨਾਨਕ ਨਾਮ ਵਸੈ ਮਨ ਅੰਤਰ।
ਸਤਿਗੁਰੂ ਮਹਾਰਾਜ ਸਾਹਿਬ ਜੀ ਕਹਿੰਦੇ ਜਿਨ੍ਹਾਂ ਗੁਰਮੁਖਾਂ ਦੇ ਅੰਦਰ ਨਾਮ ਵਸ ਜਾਂਦਾ ਹੈ,
ਨਾਮੋ ਨਾਮ ਧਿਆਇਂਦਾ।
ਉਹ ਨਾਮੀ ਪਰਮੇਸ਼ਰ ਦੇ ਨਾਮ ਨੂੰ, ਨਾਮ ਜੋ ਪ੍ਰਸਿੱਧ ਆ ਉਹਦੇ ਨਾਮ ਹੀ ਨਾਮ ਨੂੰ ਧਿਆਉਂਦਾ ਹੋਇਆ ਉਹਦੇ ਸਰੂਪ 'ਚ ਲੀਨਤਾ ਪਾਉਂਦਾ ਹੈ।
ਆਪੇ ਆਪੇ ਕਰੇ ਕਰਾਏ ਕਰਤਾ, ਸ਼ਬਦ ਮਰੈ ਸੋਈ ਜਨ ਮੁਕਤਾ। ਨਾਨਕ ਨਾਮ ਵਸੈ ਮਨ ਅੰਤਰ, ਨਾਮੋ ਨਾਮ ਧਿਆਇਂਦਾ।
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ।